ਜਾ ਰਹੀ ਟ੍ਰੇਨ ਦੇ ਨਾਲ ਹਾਦਸਾ ਵਾਪਰ ਗਿਆ ਹੈ ਔਰ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਔਰ ਦੇਖ ਸਕਦੇ ਹੋ ਕਿ ਟ੍ਰੇਨ ਦਾ ਜਿਹੜਾ ਪਹਿਲਾ ਡੱਬਾ ਹੈ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਟ੍ਰੇਨ ਹੈ ਉਹ ਹੁਸ਼ਿਆਰਪੁਰ ਤੋਂ Jalandhar ਵੱਲ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਗਿਆ। ਤਾਂ ਜਾਣਕਾਰੀ ਦੇ ਦਈਏ ਕਿ ਰੇਲਵੇ ਦੇ ਕੁਆਟਰਾਂ ਨੇੜੇ ਇੱਕ ਟਰਾਲੀ ਖੜੀ ਹੋਈ ਸੀ ਔਰ ਜਿਸ ਦੇ ਵਿੱਚ ਇਹ ਜਾ ਕੇ ਟ੍ਰੇਨ ਵੱਜੀ। ਤਾਂ ਟ੍ਰੇਨ ਦੀ ਟਰਾਲੀ ਦੇ ਨਾਲ ਟੱਕਰ ਹੋਈ ਆ ਔਰ ਇਸ ਟੱਕਰ ਦੌਰਾਨ ਟ੍ਰੇਨ ਦਾ ਜਿਹੜਾ ਪਹਿਲਾ ਡੱਬਾ ਸੀ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਤਾਂ ਰੇਲ ਗੱਡੀ ਦਾ ਜਿਹੜਾ ਪਹਿਲਾ ਡੱਬਾ ਹੈ ਉਹ ਨੁਕਸਾਨਿਆ ਗਿਆ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਰੋਜ਼ਾਨਾ ਸਪੋਕਸਮੈਨ ਤੇ ਸਾਂਝੀਆਂ ਕਰ ਰਹੇ ਹਾਂ। ਤਾਂ ਹੁਣੇ-ਹੁਣੇ Jalandhar ਜਾ ਰਹੀ ਟ੍ਰੇਨ ਦੇ ਨਾਲ ਹਾਦਸਾ ਵਾਪਰ ਗਿਆ ਹੈ। ਤਾਂ ਤਸਵੀਰਾਂ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਜਿਹੜੀ ਰੇਲ ਗੱਡੀ ਆ ਹੁਸ਼ਿਆਰਪੁਰ ਤੋਂ Jalandhar ਵੱਲ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਇੱਕ ਟਰਾਲੀ ਖੜੀ ਹੋਈ ਸੀ ਔਰ ਰੇਲਵੇ ਦੇ ਜਿਹੜੇ ਕੁਆਟਰ ਨੇ ਉਹਨਾਂ ਦੇ ਵਿਚਕਾਰ ਇਹ ਕਿਹਾ ਜਾ ਰਿਹਾ ਹੈ ਕਿ ਟਰਾਲੀ ਖੜੀ ਸੀ ਔਰ ਉਸ ਦੇ ਵਿੱਚ ਇਹ ਟ੍ਰੇਨ ਜਿਹੜੀ ਹੈ ਜਾ ਕੇ ਉਸ ਦੀ ਟੱਕਰ ਹੋ ਜਾਂਦੀ ਹੈ। ਔਰ ਟੱਕਰ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਟ੍ਰੇਨ ਦਾ ਹਾਲ ਕਿਹੋ ਜਿਹਾ ਹੋਇਆ ਪਿਆ ਹੈ। ਤਾਂ ਟ੍ਰੇਨ ਦਾ ਜਿਹੜਾ ਅਗਲਾ ਜਿਹੜਾ ਡੱਬਾ ਹੈ, ਜਿਹੜਾ ਪਹਿਲਾ ਡੱਬਾ ਹੈ, ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਪਰ ਗਣੀਮਤ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਰੋਜ਼ਾਨਾ ਸਪੋਕਸਮੈਨ ਤੇ ਸਾਂਝੀਆਂ ਕਰ ਰਹੇ ਹਾਂ। ਹੁਣੇ-ਹੁਣੇ Jalandhar ਜਾ ਰਹੀ ਗੱਡੀ ਦੇ ਨਾਲ ਹਾਦਸਾ ਵਾਪਰ ਗਿਆ। ਹੁਸ਼ਿਆਰਪੁਰ ਤੋਂ Jalandhar ਵੱਲ ਇਹ ਗੱਡੀ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਇਸ ਰੇਲ ਗੱਡੀ ਦੀ ਟਰਾਲੀ ਦੇ ਨਾਲ ਟੱਕਰ ਹੋ ਜਾਂਦੀ ਹੈ। ਔਰ ਕਿਹਾ ਜਾ ਰਿਹਾ ਹੈ ਕਿ ਜਿਹੜੇ ਰੇਲਵੇ ਕੁਆਟਰ ਨੇ ਉਸ ਰੇਲਵੇ ਕੁਆਟਰਾਂ ਦੇ ਵਿਚਕਾਰ ਟਰਾਲੀ ਖੜੀ ਸੀ ਔਰ ਖੜੀ ਟਰਾਲੀ ਦੇ ਵਿੱਚ ਇਹ ਟ੍ਰੇਨ ਜਾ ਕੇ ਵੱਜੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਰੇਲ ਗੱਡੀ ਦਾ ਪਹਿਲਾ ਡੱਬਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਔਰ ਉਸ ਦੇ ਜਿਹੜੇ ਡੱਬੇ ਦੇ ਕੁਝ ਹਿੱਸੇ ਜਿਹੜੇ ਨੇ ਉਹ ਹੇਠਾਂ ਡਿੱਗੇ ਹੋਏ ਨੇ ਔਰ ਬੁਰੀ ਤਰ੍ਹਾਂ ਅਗਲਾ ਜਿਹੜਾ ਹਿੱਸਾ ਹੈ ਉਹ ਨੁਕਸਾਨਿਆ ਗਿਆ। ਤਾਂ ਇਸ ਭਿਆਨਕ ਟੱਕਰ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਇਕੱਠੇ ਹੋਏ ਔਰ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਟਰਾਲੀ ਦੇ ਪਰਖੱਚੇ ਉੱਡ ਚੁੱਕੇ ਨੇ ਔਰ ਜਿਹੜੇ ਆਲੇ ਦੁਆਲੇ ਦੇ ਲੋਕ ਨੇ ਉਹ ਇਸ ਟੱਕਰ ਤੋਂ ਬਾਅਦ ਇਕੱਠੇ ਹੋ ਗਏ। ਤਾਂ ਉਹਨਾਂ ਵੱਲੋਂ ਦੇਖਿਆ ਗਿਆ ਕਿ ਕਿਤੇ ਕੋਈ ਵੱਡਾ ਨੁਕਸਾਨ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋ ਗਿਆ, ਪਰ ਜਾਣਕਾਰੀ ਦੇ ਦਈਏ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਪਰ ਇਹ ਜਿਹੜੀ ਰੇਲ ਗੱਡੀ ਹੈ ਹੁਸ਼ਿਆਰਪੁਰ ਤੋਂ Jalandhar ਵੱਲ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਇਸ ਰੇਲ ਗੱਡੀ ਦੀ ਟੱਕਰ ਟਰਾਲੀ ਦੇ ਨਾਲ ਹੋ ਗਈ। ਖੜੀ ਟਰਾਲੀ ਦੇ ਵਿੱਚ ਜਾ ਕੇ ਇਸ ਰੇਲ ਗੱਡੀ ਦੀ ਟੱਕਰ ਹੋ ਜਾਂਦੀ ਹੈ ਔਰ ਜਿਸ ਤੋਂ ਬਾਅਦ ਟਰਾਲੀ ਦਾ ਵੀ ਬੁਰਾ ਨੁਕਸਾਨ ਹੋਇਆ ਹੈ। ਟਰਾਲੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ ਔਰ ਰੇਲ ਗੱਡੀ ਦਾ ਜਿਹੜਾ ਪਹਿਲਾ ਡੱਬਾ ਹੈ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਹਾਲਾਂਕਿ ਇਸ ਭਿਆਨਕ ਟੱਕਰ ਦੀ ਜਿਹੜੀ ਇਤਲਾਹ ਹੈ ਉਹ ਰੇਲਵੇ ਦੇ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ। ਹਾਲਾਂਕਿ ਮੌਕੇ ਤੇ ਉਹ ਪਹੁੰਚੇ ਨੇ, ਉਹਨਾਂ ਵੱਲੋਂ ਇਹ ਸਾਰੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਇਸ ਤੋਂ ਬਾਅਦ ਲੋਕਾਂ ਦੇ ਵਿੱਚ ਹਲਚਲ ਨਜ਼ਰ ਆ ਰਹੀ ਹੈ। ਆਲੇ ਦੁਆਲੇ ਦੇ ਜਿਹੜੇ ਲੋਕ ਨੇ ਉਹ ਇਕੱਠੇ ਹੋ ਰਹੇ। ਇਸ ਦੀ ਇਤਲਾਹ ਜਿਹੜੀ ਹੈ ਉਹ ਰੇਲਵੇ ਨੂੰ ਦਿੱਤੀ ਗਈ, ਪੁਲਿਸ ਨੂੰ ਦਿੱਤੀ ਗਈ ਔਰ ਮੌਕੇ ਤੇ ਕਿਹਾ ਜਾ ਰਿਹਾ ਹੈ ਕਿ ਅਧਿਕਾਰੀ ਪਹੁੰਚ ਚੁੱਕੇ ਨੇ ਔਰ ਉਹਨਾਂ ਵੱਲੋਂ ਜਿਹੜੀ ਇਹ ਸਾਰੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਹਾਦਸਾ ਵਾਪਰਿਆ ਕਿੱਦਾਂ। ਪਰ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਇਸ ਹਾਦਸੇ ਦੇ ਨਾਲ ਜੁੜੀ ਹੋਈ ਕਿ ਰੇਲਵੇ ਕੁਆਟਰਾਂ ਦੇ ਵਿਚਕਾਰ ਇੱਕ ਟਰਾਲੀ ਖੜੀ ਸੀ ਔਰ ਖੜੀ ਟਰਾਲੀ ਦੇ ਵਿੱਚ ਜਾ ਕੇ ਇਸ ਰੇਲ ਗੱਡੀ ਦੀ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਭਿਆਨਕ ਟੱਕਰ ਦੌਰਾਨ ਟਰਾਲੀ ਦੇ ਵੀ ਪਰਖੱਚੇ ਉੱਡ ਕੇ ਔਰ ਰੇਲ ਗੱਡੀ ਦਾ ਜਿਹੜਾ ਪਹਿਲਾ ਡੱਬਾ ਹੈ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਹੁਣੇ-ਹੁਣੇ Jalandhar ਜਾ ਰਹੀ ਟ੍ਰੇਨ ਦੇ ਨਾਲ ਹਾਦਸਾ ਵਾਪਰ ਗਿਆ ਔਰ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਟ੍ਰੇਨ ਦਾ ਜਿਹੜਾ ਪਹਿਲਾ ਡੱਬਾ ਹੈ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਟ੍ਰੇਨ ਹੈ ਉਹ ਹੁਸ਼ਿਆਰਪੁਰ ਤੋਂ Jalandhar ਵੱਲ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਗਿਆ। ਤਾਂ ਜਾਣਕਾਰੀ ਦੇ ਦਈਏ ਕਿ ਰੇਲਵੇ ਦੇ ਕੁਆਟਰਾਂ ਨੇੜੇ ਇੱਕ ਟਰਾਲੀ ਖੜੀ ਹੋਈ ਸੀ ਔਰ ਜਿਸ ਦੇ ਵਿੱਚ ਇਹ ਜਾ ਕੇ ਟ੍ਰੇਨ ਵੱਜੀ। ਤਾਂ ਟ੍ਰੇਨ ਦੀ ਟਰਾਲੀ ਦੇ ਨਾਲ ਟੱਕਰ ਹੋਈ ਆ ਔਰ ਇਸ ਟੱਕਰ ਦੌਰਾਨ ਟ੍ਰੇਨ ਦਾ ਜਿਹੜਾ ਪਹਿਲਾ ਡੱਬਾ ਸੀ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਤਾਂ ਰੇਲ ਗੱਡੀ ਦਾ ਜਿਹੜਾ ਪਹਿਲਾ ਡੱਬਾ ਹੈ ਉਹ ਨੁਕਸਾਨਿਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਰੋਜ਼ਾਨਾ ਸਪੋਕਸਮੈਨ ਤੇ ਸਾਂਝੀਆਂ ਕਰ ਰਹੇ ਹਾਂ। ਤਾਂ ਹੁਣੇ-ਹੁਣੇ Jalandhar ਜਾ ਰਹੀ ਟ੍ਰੇਨ ਦੇ ਨਾਲ ਹਾਦਸਾ ਵਾਪਰ ਗਿਆ। ਤਾਂ ਤਸਵੀਰਾਂ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਜਿਹੜੀ ਰੇਲ ਗੱਡੀ ਆ ਹੁਸ਼ਿਆਰਪੁਰ ਤੋਂ Jalandhar ਵੱਲ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਇੱਕ ਟਰਾਲੀ ਖੜੀ ਹੋਈ ਸੀ ਔਰ ਰੇਲਵੇ ਦੇ ਜਿਹੜੇ ਕੁਆਟਰ ਨੇ ਉਹਨਾਂ ਦੇ ਵਿਚਕਾਰ ਇਹ ਕਿਹਾ ਜਾ ਰਿਹਾ ਹੈ ਕਿ ਟਰਾਲੀ ਖੜੀ ਸੀ ਔਰ ਉਸ ਦੇ ਵਿੱਚ ਇਹ ਟ੍ਰੇਨ ਜਿਹੜੀ ਹੈ ਜਾ ਕੇ ਉਸ ਦੀ ਟੱਕਰ ਹੋ ਜਾਂਦੀ ਹੈ ਔਰ ਟੱਕਰ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਟ੍ਰੇਨ ਦਾ ਹਾਲ ਕਿਹੋ ਜਿਹਾ ਹੋਇਆ ਪਿਆ ਹੈ। ਤਾਂ ਟ੍ਰੇਨ ਦਾ ਜਿਹੜਾ ਅਗਲਾ ਜਿਹੜਾ ਡੱਬਾ ਹੈ, ਜਿਹੜਾ ਪਹਿਲਾ ਡੱਬਾ ਹੈ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਪਰ ਗਣੀਮਤ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਰੋਜ਼ਾਨਾ ਸਪੋਕਸਮੈਨ ਤੇ ਸਾਂਝੀਆਂ ਕਰ ਰਹੇ ਹਾਂ। ਹੁਣੇ-ਹੁਣੇ Jalandhar ਜਾ ਰਹੀ ਗੱਡੀ ਦੇ ਨਾਲ ਹਾਦਸਾ ਵਾਪਰ ਗਿਆ। ਹੁਸ਼ਿਆਰਪੁਰ ਤੋਂ Jalandhar ਵੱਲ ਇਹ ਗੱਡੀ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਇਸ ਰੇਲ ਗੱਡੀ ਦੀ ਟਰਾਲੀ ਦੇ ਨਾਲ ਟੱਕਰ ਹੋ ਜਾਂਦੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਜਿਹੜੇ ਰੇਲਵੇ ਕੁਆਟਰ ਨੇ ਉਸ ਰੇਲਵੇ ਕੁਆਟਰਾਂ ਦੇ ਵਿਚਕਾਰ ਟਰਾਲੀ ਖੜੀ ਸੀ ਔਰ ਖੜੀ ਟਰਾਲੀ ਦੇ ਵਿੱਚ ਇਹ ਟ੍ਰੇਨ ਜਾ ਕੇ ਵੱਜੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਰੇਲ ਗੱਡੀ ਦਾ ਪਹਿਲਾ ਡੱਬਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਔਰ ਉਸ ਦੇ ਜਿਹੜੇ ਅ, ਡੱਬੇ ਦੇ ਕੁਝ ਹਿੱਸੇ ਜਿਹੜੇ ਨੇ ਉਹ ਅ, ਹੇਠਾਂ ਡਿੱਗੇ ਹੋਏ ਨੇ ਔਰ ਬੁਰੀ ਤਰ੍ਹਾਂ ਅਗਲਾ ਜਿਹੜਾ ਹਿੱਸਾ ਹੈ ਉਹ ਨੁਕਸਾਨਿਆ ਗਿਆ ਹੈ। ਤਾਂ ਇਸ ਭਿਆਨਕ ਟੱਕਰ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਇਕੱਠੇ ਹੋਏ ਔਰ ਤਸਵੀਰਾਂ ਦੇ ਵਿੱਚ ਵੀ ਤੁਸੀਂ ਅ, ਦੇਖ ਸਕਦੇ ਹੋ ਕਿ ਅ, ਟਰਾਲੀ ਦੇ ਪਰਖੱਚੇ ਉੱਡ ਚੁੱਕੇ ਨੇ ਔਰ ਅ, ਜਿਹੜੇ ਆਲੇ ਦੁਆਲੇ ਦੇ ਲੋਕ ਨੇ ਉਹ ਇਸ ਟੱਕਰ ਤੋਂ ਬਾਅਦ ਇਕੱਠੇ ਹੋ ਗਏ। ਤਾਂ ਉਹਨਾਂ ਵੱਲੋਂ ਦੇਖਿਆ ਗਿਆ ਕਿ ਕਿਤੇ ਕੋਈ ਵੱਡਾ ਨੁਕਸਾਨ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋ ਗਿਆ, ਪਰ ਜਾਣਕਾਰੀ ਦੇ ਦਈਏ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਪਰ ਇਹ ਜਿਹੜੀ ਰੇਲ ਗੱਡੀ ਹੈ ਹੁਸ਼ਿਆਰਪੁਰ ਤੋਂ Jalandhar ਵੱਲ ਜਾ ਰਹੀ ਸੀ ਔਰ ਰਸਤੇ ਦੇ ਵਿੱਚ ਇਸ ਰੇਲ ਗੱਡੀ ਦੀ ਟੱਕਰ ਟਰਾਲੀ ਦੇ ਨਾਲ ਹੋ ਗਈ। ਖੜੀ ਟਰਾਲੀ ਦੇ ਵਿੱਚ ਜਾ ਕੇ ਇਸ ਅ, ਰੇਲ ਗੱਡੀ ਦੀ ਟੱਕਰ ਹੋ ਜਾਂਦੀ ਹੈ ਔਰ ਜਿਸ ਤੋਂ ਬਾਅਦ ਟਰਾਲੀ ਦਾ ਵੀ ਬੁਰਾ ਨੁਕਸਾਨ ਹੋਇਆ ਹੈ। ਅ, ਟਰਾਲੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ ਔਰ ਰੇਲ ਗੱਡੀ ਦਾ ਜਿਹੜਾ ਪਹਿਲਾ ਡੱਬਾ ਹੈ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਇਸ ਅ, ਭਿਆਨਕ ਟੱਕਰ ਦੀ ਜਿਹੜੀ ਇਤਲਾਹ ਹੈ ਉਹ ਰੇਲਵੇ ਦੇ ਅਧਿਕਾਰੀਆਂ ਨੂੰ।